ਨਹਿਰ ਵਿੱਚ ਪਾੜ ਪੈਣ ਕਾਰਨ ਕਿਸਾਨਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਪਾਣੀ ਵਿੱਚ ਡੁੱਬੀ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਿਲਿਆਂਵਾਲਾ ਨਜ਼ਦੀਕ ਫਤਿਹਾਬਾਦ ਦੀ ਤਰਫੋਂ ਸਭਰਾਵਾਂ ਨੂੰ ਜਾਂਦੀ ਨਖਾਸੂ ਨਹਿਰ ਵਿੱਚ ਪਾੜ ਪੈਣ ਕਾਰਨ ਕਿਸਾਨਾਂ ਦੀਆਂ ਵਧੀਆਂ ਮੁਸ਼ਕਿਲਾਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਸਾਨਾਂ ਵੱਲੋਂ ਦੱਸਿਆ ਗਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਕਾਸੂ ਨਹਿਰ ਦੀ ਖਿਲਾਈ ਨਾ ਹੋਣ ਕਾਰਨ ਫਿਰ ਤੋਂ ਨਿਕਾਸੂ ਨਹਿਰ ਵਿੱਚ ਪਾੜ ਪੈ ਗਿਆ ਹੈ, ਜਿਸ ਕਾਰਨ ਕਈ ਏਕੜ ਝੋਨੇ ਦੀ ਫਸਲ ਪਾਣੀ ਵਿੱਚ ਡੁੱਬ ਚੁੱਕੀ ਹੈ। ਕਿਸਾਨਾਂ ਨੇ ਦੱਸਿਆ ਕਿ ਇਸੇ ਝੋਨੇ ਦੇ ਸੀਜ਼ਨ ਦੌਰਾਨ ਇਹ ਤੀਸਰਾ ਮੌਕਾ ਹੈ ਜਦ ਇਸ ਨਹਿਰ ਵਿੱਚ ਪਾੜ ਹੁਣ ਦੁਬਾਰਾ ਪਾੜ ਪੈ ਗਿਆ ਹੈ। ਉਨ੍ਹਾਂ ਦੱਸਿਆ ਕਿ ਇਸ ਦੀ ਸ਼ਿਕਾਇਤ ਲਈ ਉਨ੍ਹਾਂ ਵੱਲੋਂ ਸੰਬੰਧਿਤ ਵਿਭਾਗ ਦੇ ਐਸਡੀਓ ਤੇ ਐਕਸੀਅਨ ਨਾਲ ਵਾਰ-ਵਾਰ ਰਾਬਤਾ ਕੀਤਾ ਹੈ, ਪਰ ਉਨ੍ਹਾਂ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਾ ਕੀਤੇ ਜਾਣ ਕਾਰਨ ਇਹ ਨਹਿਰ ਲਗਾਤਾਰ ਟੁੱਟਦੀ ਜਾ ਰਹੀ ਹੈ, ਜਿਸ ਕਾਰਨ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ। ਉਨ੍ਹਾਂ ਦੱਸਿਆ ਕਿ ਝੋਨੇ ਦੇ ਸੀਜ਼ਨ ਦੌਰਾਨ ਇਸ ਤੋਂ ਪਹਿਲਾਂ ਵੀ ਜਦ ਉਨ੍ਹਾਂ ਨੇ ਝੋਨਾ ਲਗਾਇਆ ਸੀ ਤਾਂ ਉਦੋਂ ਵੀ ਪਾਣੀ ਆ ਜਾਣ ਕਾਰਨ ਉਨ੍ਹਾਂ ਦੀ ਝੋਨੇ ਦੀ ਫਸਲ ਪੂਰੀ ਤਰ੍ਹਾਂ ਪਾਣੀ ਦੀ ਪਲੇਟ ਵਿੱਚ ਆ ਜਾਣ ਕਾਰਨ ਬਰਬਾਦ ਹੋ ਗਈ ਸੀ ਕਿ ਹੁਣ ਜਦ ਉਨ੍ਹਾਂ ਨੇ ਦੁਬਾਰਾ ਝੋਨਾ ਲਗਾਇਆ ਤਾਂ ਹੁਣ ਦੁਬਾਰਾ ਪਾਣੀ ਆ ਜਾਣ ਉਨ੍ਹਾਂ ਦੀ ਫਸਲ ਪਾਣੀ ਵਿੱਚ ਡੁੱਬ ਚੁੱਕੀ ਹੈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਪਾਟ ਨੂੰ ਪੂਰਿਆ ਜਾਵੇ ਅਤੇ ਉਹਨਾਂ ਨੂੰ ਬਰਬਾਦ ਹੋਣ ਤੋਂ ਬਚਾਇਆ ਜਾਵੇ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਜੀ, ਮੇਰਾ ਨਾਮ ਮੇਹਰ ਸਿੰਘ ਆ ਤੇ ਮੰਨ ਲਓ ਸਾਡੀ ਨਾ ਮੇਨ ਪ੍ਰੋਬਲਮ ਆ ਜਿਹੜੀ ਨਹਿਰ ਵਾ, ਘੱਟੋ ਘੱਟ ਸੀਜ਼ਨ ਦੇ ਵਿੱਚ ਜੀ ਦੋ ਤੋਂ ਤਿੰਨ ਵਾਰ ਟੁੱਟ ਗਈ ਆ ਤੇ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਕਰਨ ਦੇ ਬਾਵਜੂਦ ਵੀ ਇੱਕ ਦੋ ਵਾਰ ਆਉਂਦੇ ਆ, ਨਰੇਗਾ ਵਾਲੇ ਬੰਨ ਜਾਂਦੇ ਆ। ਅੱਗੇ ਸਾਡਾ ਘੱਟੋ ਘੱਟ ਦੋ ਸੌ ਤਿੰਨ ਸੌ ਏਕੜ ਜ਼ਮੀਨ ਆ, ਜਿਹੜੀ ਕਿ ਜ਼ਿਮੀਂਦਾਰਾਂ ਨੇ ਝੋਨਾ ਲਾਇਆ ਸੀ, ਪੰਜ ਪੰਜ ਹਜ਼ਾਰ ਰੁਪਇਆ ਸਾਡਾ ਖਰਚਾ ਆਇਆ ਵਾ ਉਹ ਲਾਉਣ ਦਾ ਤੇ ਉਹ ਅ, ਮੰਨ ਲਓ ਮਰ ਗਿਆ, ਫਿਰ ਜ਼ਿਮੀਂਦਾਰਾਂ ਨੂੰ ਲਾਉਣਾ ਪਿਆ। ਤੇ ਇਹ ਓਵਰਫਲੱਡ ਨਹਿਰ ਆ, ਮੰਨ ਲਓ ਸਭਰਾ ਬ੍ਰਾਂਚ ਦਾ, ਤੇ ਬਾਕੀ ਜਿਹੜੇ ਸੂਏ ਉਹਨਾਂ 'ਚ ਪਾਣੀ ਨਹੀਂ ਜਾ ਰਿਹਾ ਤੇ ਇਹਦੇ 'ਚ ਪਾਣੀ ਛੱਡ ਦਿੰਦੇ। ਇਹਦੀ ਖਲਾਈ ਹੋਣੀ ਚਾਹੀਦੀ ਆ। ਬਹੁਤ ਜ਼ਿਆਦਾ ਜ਼ਿਮੀਂਦਾਰ ਅਸੀਂ ਪਰੇਸ਼ਾਨ ਆ, ਸਾਡੇ ਤੇ ਡੰਗਰਾਂ ਦੇ ਪੱਠੇ ਵੀ ਮਰ ਗਏ ਆ ਜੀ ਗਾੜੀ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹ ਸਾਡੀ ਪ੍ਰੋਬਲਮ ਨੂੰ ਸੁਣਿਆ ਜਾਵੇ, ਕਿਉਂਕਿ ਅਸੀਂ ਇਹ ਕਈ ਸਾਲਾਂ ਤੋਂ ਇਹ- ਇਸ ਚੀਜ਼ ਤੋਂ ਜਿਹੜੇ ਜੂਝ ਰਹੇ ਹਾਂ। Thank you.
Singh ji.
ਪਿੰਡ?
ਪਿੰਡ ਖਾਰਾ ਜੀ।
ਤੇ ਕੀ ਮਸਲਾ ਵੀਰ ਜੀ?
ਮਸਲਾ ਇਹ ਵੀ ਇਹ ਦਲਾਵਰਪੁਰ ਸਕੇਪ ਨਹਿਰ ਆ ਜੀ, ਇਹ ਜਦੋਂ ਦਾ ਝੋਨਾ ਲਾਇਆ ਚੌਥੀ ਵਾਰ ਟੁੱਟ ਗਈ ਆ। ਤੇ ਜਦ ਅਸੀਂ ਉੱਚ ਅਧਿਕਾਰੀਆਂ ਤੋਂ ਜਾਂਦੇ, ਐਕਸੀਅਨ ਸਾਹਿਬ ਤੋਂ ਜਾਂਦੇ ਆ, ਸਾਨੂੰ ਕਦੇ ਇਹ ਟਾਲ ਦਿੱਤਾ ਜਾਂਦਾ ਵੀ ਤੁਹਾਡੀ ਪ੍ਰੋਜੈਕਟ ਅਸੀਂ ਪਾਸ ਕਰਤਾ, ਕਦੇ ਕਹਿ ਦਿੱਤਾ ਜਾਂਦਾ ਵੀ ਤੁਹਾਡਾ ਆਬਜੈਕਸ਼ਨ ਲਾ ਕੇ ਵਾਪਸ ਆ ਗਈ ਆ। ਜਦੋਂ ਅਸੀਂ ਜਾਂਦੇ ਆ ਇਦਾਂ ਸਾਨੂੰ ਟਾਲ ਦਿੰਦੇ ਆ ਵੀ ਤੁਹਾਡਾ ਪ੍ਰੋਜੈਕਟ ਪਾਸ ਹੋ ਗਿਆ, ਕਰਵਾ ਦਿੰਦੇ ਆ, ਫਿਰ ਮਸਲਾ ਹੱਲ ਹੁੰਦਾ ਨਹੀਂ। ਘੱਟੋ ਘੱਟ ਸਾਨੂੰ ਪੰਜ ਸੱਤ ਸਾਲ ਹੋ ਗਏ ਇਦਾਂ ਹੀ, ਹਰ ਵਾਰੀ ਹਰ ਸੀਜ਼ਨ 'ਚ ਇਦਾਂ ਦਾ, ਦੂਜੀ ਵਾਰ ਝੋਨਾ ਲਵਾ ਚੁੱਕੇ ਆ। ਤੇ ਫਿਰ ਹੁਣ ਵੀ ਜੇ ਨਾ ਇੱਥੇ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਤੇ ਇਹ ਫਿਰ ਜੇ ਥੋੜਾ ਜ਼ਿਆਦਾ ਪਾਣੀ ਪੈ ਗਿਆ ਤੇ ਹੁਣ ਤੇ ਪਨੀਰੀ ਵੀ ਨਹੀਂ ਲੱਭਣੀ।
ਇਹ ਕਦੋਂ ਦੀ ਟੁੱਟੀ ਨਹਿਰ?
ਇਹ ਕਾ- ਅਹ ਰਾਤ ਦੀ ਟੁੱਟੀ ਪਈ ਹੈ ਜੀ, ਅਜੇ ਤੱਕ ਕੋਈ ਨਹੀਂ ਆਇਆ। ਵਾਰ-ਵਾਰ ਫੋਨ ਕਰ, ਜਈ ਨੂੰ ਵੀ ਚਾਰ ਪੰਜ ਵਾਰਾਂ ਫੋਨ ਕਰਦੇ, ਫੋਨ ਨਹੀਂ ਚੁੱਕ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ ਜਸਵਿੰਦਰ ਸਿੰਘ, ਪਿੰਡ ਖਾਰਾ ਦਾ ਰਹਿਣ ਵਾਲਾ, ਬਲਾਕ ਸੰਮਤੀ ਮੈਂਬਰ ਮੌਜੂਦਾ। ਮੈਂ ਮੈਨੂੰ ਬੜਾ ਦੁੱਖ ਹੋਇਆ ਜਦੋਂ ਮੈਂ ਗੋਇੰਦਵਾਲ ਤੋਂ ਪਿੰਡ ਨੂੰ ਜਾ ਰਿਹਾ ਸੀ ਤੇ ਰੋ- ਨਹਿਰ ਵੇਖੀ ਰੁੜੀ। ਮੈਂ ਸੋਚਿਆ ਪਤਾ ਨਹੀਂ ਕਿਸ ਕਰਕੇ ਲੋਕ ਇਕੱਠੇ ਹੋਏ ਐ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਵੀ ਅੱਗੇ ਪੰਜਾਬ ਸਾਡਾ ਇਹਨਾਂ ਨਕਮੀਆਂ ਸਰਕਾਰਾਂ ਨੇ ਸੈਂਟਰ ਦੇ ਵਿੱਚ ਹੈ, ਸਾਡੇ ਪੰਜਾਬ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ। ਅੱਜ ਦੇਖੋ ਨਹਿਰ ਦੇ ਵਿੱਚ ਕਿੰਨਾ ਪਾਣੀ ਛੱਡਿਆ ਹੈ, ਕੋਈ ਖਲਾਈ ਨਹੀਂ ਹੋਈ ਇਸ ਨਹਿਰ ਦੀ। ਅੱਜ ਜਿਨ੍ਹਾਂ ਗਰੀਬਾਂ ਦੇ ਕਿੱਲਾ ਕਿੱਲਾ, ਸਵਾ ਸਵਾ ਕਿੱਲਾ ਪੈਲੀ ਹੈ, ਉਹਨਾਂ ਦੀਆਂ ਫਸਲਾਂ ਤਬਾਹ ਹੋ ਜਾਣੀਆਂ। ਹਜੇ ਤੱਕ ਕੋਈ ਪ੍ਰਸ਼ਾਸਨ ਦਾ ਇੱਥੇ ਮੈਂਬਰ ਨਹੀਂ ਆਇਆ, ਕੋਈ ਪ੍ਰਸ਼ਾਸਨ ਦਾ ਮੁਲਾਜ਼ਮ ਨਹੀਂ ਆਇਆ। ਪਿੰਡ ਦੇ ਲੋਕ ਇਕੱਠੇ ਹੋਏ ਹੈ। ਇਸ ਬੇਨਤੀ ਕਰਦੇ ਆ ਸਰਕਾਰਾਂ ਨੂੰ, ਸਮੇਂ ਆਉਂਦੇ ਜਾਂਦੇ ਰਹਿੰਦੇ ਆ, ਪਰ ਇਸ ਜੋ ਮਾਰ ਹੇਠ ਕਿਸਾਨ ਆ ਰਿਹਾ ਹੈ ਉਹਨਾਂ ਨੂੰ ਬਚਾਇਆ ਜਾਵੇ। ਪੰਜਾਬ ਨੂੰ ਜੋ ਰੁੜਦਾ ਪੰਜਾਬ ਹੈ, ਇੱਕ ਤਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਪੰਜਾਬ ਰੁੜਦਾ ਜਾ ਰਿਹਾ ਹੈ, ਦੂਜੇ ਸਾਡੇ ਕਿਸਾਨ ਇਹਨਾਂ ਪਾਣੀ ਹੜ੍ਹਾਂ ਦੇ ਥੱਲੇ ਮਾਰ ਥੱਲੇ ਆਣ ਕੇ ਮਰਦੇ ਜਾ ਰਹੇ ਹੈ। ਸਰਕਾਰਾਂ ਨੂੰ ਬੇਨਤੀ ਕਰਦਾ ਹੈ, ਮੈਨੂੰ ਦੁੱਖ ਮਹਿਸੂਸ ਹੋਇਆ, ਮੈਂ ਖਲੋ ਕੇ ਬਿਆਨ ਦੇ ਰਿਹਾ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ ਜਸਵਿੰਦਰ ਸਿੰਘ, ਪਰ ਇਹਨਾਂ ਸਰਕਾਰਾਂ ਨੂੰ ਸਮਝਣਾ ਚਾਹੀਦਾ ਹੈ ਵੀ ਸਾਡੇ ਸੂਏ ਜਿਹੜੇ ਰੁੜਦੇ ਜਾ ਰਹੇ ਆ, ਕਿਸਾਨ ਮਰਦਾ ਜਾ ਰਿਹਾ, ਖਲਾਈ ਹੋਣੀ ਚਾਹੀਦੀ ਹੈ। ਸਰਕਾਰ ਗਾੜੀ ਬੇਨਤੀ ਕਰਦਾ ਹੱਥ ਜੋੜ ਕੇ ਵੀ ਇਹਦੀ ਖਲਾਈ ਕਰਾ ਕੇ, ਪਾਣੀ ਨੂੰ ਘੱਟ ਕਰਾ ਕੇ ਬੰਨ ਨੂੰ ਬੰਨ ਦਿੱਤਾ ਜਾਵੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।